ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਕਿਸਾਨੀ ਅੰਦੋਲਨ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਚੱਲ ਰਿਹਾ ਹੈ। ਉਹਦੀ ਅਦਾਲਤ ਵਿੱਚ ਆਵਾਜ਼ ਗਈ ਹੈ, ਕੱਲ੍ਹ ਫੈਸਲਾ ਆਇਆ ਹੈ। ਫੈਸਲਾ ਇਹ ਆਇਆ ਕਿ ਸਰਕਾਰ ਨੇ ਆਹ ਬੈਰੀਕੇਡ, ਆਹ ਰੋਕਾਂ ਹਰਿਆਣਾ ਗੌਰਮੈਂਟ ਨੇ ਗਲਤ ਲਾਈਆਂ ਸੀ। ਪਰ ਆਪਾਂ ਲੋਕਤੰਤਰ ਦੀਆਂ ਗੱਲਾਂ ਤਾਂ ਕਰਦੇ ਹਾਂ, ਲੋਕਤੰਤਰ ਦੇ ਵਿੱਚ ਜਿਹੜਾ ਆਹ ਅੱਠ ਮਹੀਨੇ ਤੋਂ ਲੋਕ ਬੈਠੇ ਹੋਏ ਨੇ ਸੜਕਾਂ ਤੇ, ਉਹਨਾਂ ਨੂੰ ਜਿਨ੍ਹਾਂ ਨੇ ਰੋਕਿਆ, ਜਿਨ੍ਹਾਂ ਵਪਾਰੀਆਂ ਦਾ ਨੁਕਸਾਨ ਹੋਇਆ, ਕੀ ਕੋਰਟ ਉਹਨਾਂ ਨੂੰ ਮੁਆਵਜ਼ਾ ਵੀ ਦਊਗੀ ਜਾਂ ਹਰਿਆਣਾ ਗੌਰਮੈਂਟ ਨੂੰ ਫਾਈਨ ਵੀ ਕਰੂਗੀ, ਤਾਂ ਜੋ ਕੱਲ੍ਹ ਇਹ ਇੱਕ ਉਦਾਹਰਣ ਬਣੇ ਕਿ ਜਿਹੜਾ ਬੰਦਾ ਇੱਦਾਂ ਕਾਨੂੰਨ ਤੋਂ ਬਾਹਰ ਜਾ ਕੇ ਹਰਿਆਣੇ ਵਾਂਗ ਬੈਰੀਕੇਡ ਲਾ ਕੇ ਸਾਡੇ ਬੱਚਿਆਂ ਨੂੰ, ਸ਼ੁਭਕਰਨ ਸਿੰਘ ਉਹਨਾਂ ਨੂੰ ਸ਼ਹੀਦ ਵੀ ਕਰ ਦੂਗੀ, ਉਹਨੂੰ ਕੋਈ ਜੁਰਮਾਨਾ ਵੀ ਦੇਣਾ ਪਊਗਾ। ਉਹ ਜੁਰਮਾਨਾ ਵੀ ਮਨੁੱਖੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ, ਉਹਦੇ ਕੀਮਤ ਮੁਤਾਬਕ ਦੇਣਾ ਚਾਹੀਦਾ ਹੈ। ਤੇ ਜਿਹੜਾ ਨੁਕਸਾਨ ਹੋਇਆ, ਜਿਹੜਾ ਕਿਸਾਨ ਜਥੇਬੰਦੀਆਂ ਇੱਕ ਐਮਐਸਪੀ ਦਾ ਮੁੱਦਾ ਲੈ ਕੇ ਜਾ ਰਹੀਆਂ ਸੀ, ਉਹਨੂੰ ਜ਼ਬਰਦਸਤੀ ਰੋਕਿਆ ਗਿਆ। ਇਹਨਾਂ ਸਾਰਿਆਂ ਦਾ ਜੋ ਅੱਜ ਕੋਰਟ ਨੇ ਪਾਸ ਕੀਤਾ ਉਹ ਸਹੀ ਹੈ, ਪਰ ਉਹਦੇ ਨਾਲ ਉਸੇ ਵਕਤ ਹੀ ਮੇਰੀ ਰਾਏ ਹੈ, ਸਾਡੀ ਪਾਰਟੀ ਦੀ ਰਾਏ ਹੈ ਕਿ ਜੁਰਮਾਨਾ ਵੀ ਹੋਣਾ ਚਾਹੀਦਾ ਹੈ ਜਿਨ੍ਹਾਂ ਦੀ ਗਲਤੀ ਸਿੱਧ ਹੋਈ ਹੈ। ਸੋ ਮੈਂ ਇਹ ਲੋਕਤੰਤਰ ਨੂੰ, ਜਮਹੂਰੀਅਤ ਨੂੰ ਅੱਗੇ ਵਧਾਉਣ ਵਾਸਤੇ ਇਸ ਮੁਲਕ ਦੇ ਵਿੱਚ ਜਿਹੜੀ ਕਿ ਬਿਲਕੁਲ ਤਹਿਸ ਨਹਿਸ ਹੈ, ਇਹ ਸਾਰਿਆਂ ਦਾ ਧਿਆਨ ਲੈਣਾ ਚਾਹੁੰਦਾ ਕਿ ਕੋਈ ਰਾਜ ਕਰਦੀ ਧਿਰ ਹੈ, ਉਹਨੂੰ ਜੁਰਮਾਨਾ ਜਦ ਤੱਕ ਨਹੀਂ ਹੋਊਗਾ ਤਾਂ ਜਮਹੂਰੀਅਤ ਨਹੀਂ ਬਚ ਸਕਦੀ। ਹਰ ਹਕੂਮਤ ਮਨਮਾਨੀਆਂ ਕਰਦੀ ਹੈ, ਉਹ ਮਨਮਾਨੀਆਂ ਲੋਕਾਂ ਦਾ ਹਰ ਪੱਖੋਂ ਨੁਕਸਾਨ ਕਰਦੀਆਂ ਨੇ। ਉਹਨਾਂ ਨੂੰ ਵੋਟਾਂ ਦੀ ਰਾਜਨੀਤੀ ਦੇ ਵਿੱਚ ਹੋ ਸਕਦਾ ਉਹਦਾ ਫਾਇਦਾ ਹੁੰਦਾ ਹੋਵੇ, ਪਰ ਜਮਹੂਰੀਅਤ ਦਾ ਕਤਲ ਹੋ ਜਾਂਦਾ ਹੈ। ਸੋ ਇੱਕ ਤਾਂ ਹਾਈ ਕੋਰਟ ਦਾ ਅਸੀਂ ਫੈਸਲਾ ਐਪਰੀਸ਼ੀਏਟ ਕਰਦੇ ਹਾਂ, ਨਾਲ ਹੀ ਭਰਪੂਰ ਨਿਖੇਧੀ ਕਰਦੇ ਹਾਂ ਹਰਿਆਣਾ ਗਵਰਨਮੈਂਟ ਦੀ ਡਿਕਟੇਟਰਸ਼ਿਪ ਦੀ, ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰਨ ਦੀ। ਤੇ ਤੀਜਾ ਅਸੀਂ ਮੰਗ ਕਰਦੇ ਹਾਂ ਕਿ ਜੁਰਮਾਨਾ ਬਹੁਤ ਵੱਡਾ ਹੋਣਾ ਚਾਹੀਦਾ ਹੈ ਤਾਂ ਤੇ ਜਮ੍ਹਾਂ ਕਰਾਉਣਾ ਚਾਹੀਦਾ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਦੇਣਾ ਚਾਹੀਦਾ ਹੈ। ਇਹ ਘੱਟੋ ਘੱਟ ਪੰਜ ਸੌ ਸੱਤ ਸੌ ਕਰੋੜ ਰੁਪਈਆ ਹੋਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਕੋਈ ਜੁਰਤ ਨਾ ਕਰੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਕੇ ਮਨਮਾਨੀ ਕਰਨ ਦਾ। ਬਸ ਅੱਜ ਮੇਰਾ ਇਹੀ ਵਿਚਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।